Amritsar ਤੋਂ, ਜਿੱਥੇ ਰਾਜਾਸਾਂਸੀ ਦੇ ਵਿੱਚ ਦੋ ਗੁੱਟਾਂ ਦੇ ਵਿਚਾਲੇ ਝਗੜਾ ਹੋਇਆ। ਦੋਵੇਂ ਪਾਸਿਓਂ ਇੱਟਾਂ ਪੱਥਰ ਚੱਲੇ ਨੇ। ਜ਼ਮੀਨੀ ਵਿਵਾਦ ਨੂੰ ਲੈ ਕੇ ਇਹ ਧਿਰਾਂ ਆਪਸ ਦੇ ਵਿੱਚ ਭਿੜੀਆਂ ਨੇ। ਦੋਵੇਂ ਧਿਰਾਂ ਦੇ ਵਿੱਚ ਪੁਰਾਣੇ ਸਮੇਂ ਤੋਂ ਕੋਈ ਵਿਵਾਦ ਚੱਲ ਰਿਹਾ ਸੀ। ਜੋ ਜਾਣਕਾਰੀ ਮਿਲ ਰਹੀ ਹੈ, ਉਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਸਮੇਂ ਤੋਂ ਇਹ ਵਿਵਾਦ ਚੱਲ ਰਿਹਾ ਸੀ। ਕਿਸ ਤਰੀਕੇ ਨਾਲ ਇੱਕ ਦੂਜੇ ਦੇ ਉੱਤੇ ਇੱਟਾਂ ਪੱਥਰ ਚੱਲੇ ਨੇ, ਉਸ ਦੀਆਂ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਹੁਣ। ਔਰ ਇੱਟਾਂ ਪੱਥਰ ਇੱਕ ਦੂਜੇ ਦੇ ਉੱਤੇ ਚਲਾਈਆਂ ਗਈਆਂ, ਕੁਝ ਲੋਕ ਜ਼ਖਮੀ ਹੋਏ ਨੇ, ਇਹ ਵੀ ਹੁਣ ਜਾਣਕਾਰੀ ਮਿਲ ਰਹੀ ਹੈ। ਹਾਲਾਂਕਿ ਇੱਕ ਸ਼ਖਸ ਦੇ ਵੱਲੋਂ ਜ਼ਰੂਰ ਉੱਥੇ ਵੀਡੀਓ ਬਣਾਈ ਗਈ, ਜੋ ਤਸਵੀਰ 'ਚ ਨਜ਼ਰ ਆ ਰਿਹਾ ਹੈ ਕਿ ਇੱਕ ਸ਼ਖਸ ਛੱਤ ਦੇ ਉੱਤੇ ਖੜਾ ਹੈ, ਆਪਣੇ ਘਰ ਦੀ ਛੱਤ ਦੇ ਉੱਤੇ ਖੜਾ, ਉੱਥੋਂ ਖੜ ਕੇ ਹੀ ਇੱਟਾਂ ਪੱਥਰ ਹੇਠਾਂ ਸੁੱਟੇ ਜਾ ਰਹੇ ਨੇ। ਔਰ ਇਹ ਪੂਰਾ ਮਾਮਲਾ ਪੁਲਿਸ ਦੇ ਕੋਲ ਵੀ ਦੱਸਿਆ ਜਾ ਰਿਹਾ ਕਿ ਪਹੁੰਚਿਆ। ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ ਅਮਿਤ। ਅਮਿਤ, ਕੀ ਕੁਝ ਜਾਣਕਾਰੀ ਹੈ?
ਜੀ ਗੌਰਵ, ਬਿਲਕੁਲ Amritsar ਦੇ ਰਾਜਾਸਾਂਸੀ ਜਿਹੜਾ ਕਿ ਵਿਧਾਨ ਸਭਾ ਏਰੀਆ ਵਾ, ਉੱਥੋਂ ਦੀ ਘਟਨਾ ਹੈ, ਜਿੱਥੇ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਗੁੱਟਾਂ ਦੇ ਵਿੱਚ ਝਗੜਾ ਹੋਇਆ। ਹਾਲਾਂਕਿ ਪਹਿਲੀ ਵਾਰ ਝਗੜਾ ਨਹੀਂ ਹੋਇਆ, ਉਸ ਤੋਂ ਪਹਿਲਾਂ ਵੀ ਉਹਨਾਂ ਦੇ ਵਿੱਚ ਰਾਜੀਨਾਮਾ ਪੁਲਿਸ ਕਈ ਵਾਰੀ ਕਰਵਾ ਚੁੱਕੀ ਹੈ, ਲੇਕਿਨ ਹੁਣ ਉਸੇ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਫਿਰ ਤੋਂ ਅੱਜ ਦੋਵੇਂ ਧਿਰ ਆਮਨੇ ਸਾਹਮਣੇ ਹੋਈ ਹੈ ਤੇ ਇੱਟਾਂ ਪੱਥਰ ਚੱਲੇ ਨੇ। ਹਾਲਾਂਕਿ ਇਸ ਘਟਨਾ ਤੋਂ ਬਾਅਦ 2 ਤੋਂ 3 ਜਿਹੜੇ ਕਿ ਲੋਕ ਘਾਇਲ ਵੀ ਹੋਏ ਆ, ਜਿਨ੍ਹਾਂ ਨੂੰ Amritsar ਦੇ ਅਲੱਗ-ਅਲੱਗ ਹਸਪੀਟਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਪੁਲਿਸ ਦੇ ਕੋਲ ਮਾਮਲਾ ਪਹੁੰਚ ਚੁੱਕਿਆ ਹੈ ਅਤੇ ਇਹ ਜਿਹੜੀ ਵੀਡੀਓ ਇੱਕ ਯੁਵਕ ਵੱਲੋਂ ਬਣਾਈ ਗਈ ਹੈ, ਇਹ ਵੀ ਪੁਲਿਸ ਨੇ ਕਬਜ਼ੇ ਦੇ ਵਿੱਚ ਲੈ ਲਈ ਹੈ ਅਤੇ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਛਾਪੇਮਾਰੀ ਲਗਾਤਾਰ ਕੀਤੀ ਜਾ ਰਹੀ ਹੈ, ਹਾਲੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋ ਪਾਈ ਹੈ, ਨਾ ਹੀ ਕੋਈ ਫੜਿਆ ਗਿਆ ਹੈ। ਸੋ ਮਾਮਲਾ ਜ਼ਰੂਰ ਦੋਵੇਂ ਧਿਰਾਂ ਵੱਲੋਂ ਸ਼ਿਕਾਇਤ ਜ਼ਰੂਰ ਆਈ ਹੈ, ਲੇਕਿਨ ਉਸ ਤੋਂ ਬਾਅਦ ਦੋਵੇਂ ਧਿਰਾਂ ਦੇ ਲੋਕ ਜਿਹੜੇ ਕਿ ਫਰਾਰ ਹੋ ਗਏ। ਸੋ ਪੁਲਿਸ ਇਸ ਮਾਮਲੇ ਤੇ ਜਾਂਚ ਕਰਦੀ ਪਈ ਹੈ। ਸੋ ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਇਸ ਦੇ ਵਿੱਚ ਦੋਸ਼ੀ ਪਾਇਆ ਗਿਆ, ਉਸ ਦੇ ਉੱਪਰ ਕਾਰਵਾਈ ਕੀਤੀ ਜਾਵੇਗੀ। ਜੀ ਗੌਰਵ।
ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਦੋ ਧਿਰਾਂ ਦੇ ਵਿਚਾਲੇ ਇਹ ਜ਼ਬਰਦਸਤ ਵਿਵਾਦ ਹੋਇਆ, ਉਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ।